ਯਾਰ, ਤੈਨੂੰ ਸੱਚੀ ਇਦਾਂ ਲੱਗਦਾ ਕਿ ਮੈਂ ਇਹੋ ਜਿਹਾ ਮੁੰਡਾ? ਤੈਨੂੰ ਤੈਨੂੰ ਪਤਾ ਮੈਂ ਅੱਜ ਤੱਕ ਤੇਰੇ ਤੋਂ ਬਿਨਾਂ ਕਦੇ ਕਿਸੇ ਕੁੜੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ, ਤੇ ਤੂੰ ਮੇਰੇ ਤੇ ਸ਼ੱਕ ਕਰਦੀ ਹੈ?
ਅੱਛਾ, ਤੈਨੂੰ ਕੀ ਲੱਗਦਾ ਪ੍ਰੀਤ, ਮੈਨੂੰ ਤੇਰੇ ਬਾਰੇ ਕੁਝ ਨਹੀਂ ਪਤਾ? ਸੋਨੀਆ ਨੇ ਨਾ ਸਭ ਦੱਸਤਾ ਮੈਨੂੰ। ਜੋ ਤੂੰ ਅਲੀ ਨੂੰ ਗੰਦੇ ਮੰਦੇ ਮੈਸੇਜ ਕਰਿਆ ਨਾ, ਉਹਨੇ ਸਭ ਸਕਰੀਨਸ਼ਾਟ ਸ਼ੇਅਰ ਕਰਿਆ ਮੈਨੂੰ।
ਯਾਰ ਯਾਰ ਪੂਜਾ, ਤੂੰ ਜਮਾ ਮੂਰਖ ਹੈ ਯਾਰ। ਮੈਂ ਤੇਰੇ ਤੋਂ ਸਿਵਾ ਅੱਜ ਤੱਕ ਕਦੇ ਕਿਸੇ ਕੁੜੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ। ਤੈਨੂੰ ਪਤਾ ਮੈਂ ਆਪਣੇ ਦੋਨਾਂ ਨੂੰ ਲੈ ਕੇ ਕਿੰਨੇ ਖਾਬ ਸਜਾਏ ਹੋਏ ਆ। ਤੂੰ ਆਪਣਾ ਇੰਨਾ ਪਿਆਰਾ ਰਿਸ਼ਤਾ ਖਰਾਬ ਕਰਨ ਤੇ ਤੁਲੀ ਆ, ਤੇ ਤੂੰ ਮੇਰੇ ਤੇ ਸ਼ੱਕ ਕਰਦੀ ਆ, ਮੇਰੇ ਤੇ?
ਅੱਛਾ, ਤੇ ਤੈਨੂੰ ਤੇਰੀਆਂ ਗੰਦੀਆਂ ਹਰਕਤਾਂ ਦਾ ਪਤਾ ਹੀ ਨਹੀਂ? ਕੋਈ ਨਾ, ਮੈਂ ਦੱਸਦੀ ਹਾਂ ਤੈਨੂੰ ਪੜ੍ਹ ਕੇ ਕੀ ਲਿਖਿਆ ਤੂੰ ਉਹਨੂੰ।
ਇਹੋ ਜਿਹਾ ਕੀ ਲਿਖਤਾ ਮੈਂ ਉਹਨੂੰ? ਤੇ ਪੂਜਾ।
ਡੀਅਰ ਸੋਨੀਆ, ਮੈਂ ਜਦੋਂ ਉੱਠਿਆ ਤਾਂ ਦੇਖਿਆ ਸੂਰਜ ਕਿੰਨਾ ਚਮਕਦਾਰ ਤੇ ਸੁੰਦਰ ਹੈ, ਪਰ ਉਹਦੀ ਚਮਕ ਤੇਰੀ ਚਮਕ ਅੱਗੇ ਫਿੱਕੀ ਹੈ। ਅੱਛਾ ਜੀ।
ਯਾਰ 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 ਪੂਜਾ, ਤੂੰ ਜਮਾ ਮੂਰਖ ਹੈ ਯਾਰ। ਤੈਨੂੰ ਪਤਾ ਮੈਂ ਉਹਨੂੰ ਇਹ ਮੈਸੇਜ ਕਿਉਂ ਕੀਤਾ?
ਹਾਂ, ਦੱਸ ਕਿਉਂ ਲਿਖਿਆ ਸੀ?
ਕੱਲ ਉਹਦੀ ਇੰਸਟਾਗ੍ਰਾਮ ਤੇ ਕਿਸੇ ਨੇ ਇਹ ਕਮੈਂਟ ਕਰਤਾ ਕਿ ਮੈਡਮ ਕਦੇ ਨਹਾ ਵੀ ਲਿਆ ਕਰੋ, ਤੇ ਜਦੋਂ ਮੈਂ ਇਹ ਕਮੈਂਟ ਰੀਡ ਕੀਤਾ, ਮੈਨੂੰ ਲੱਗਿਆ ਅਗਲੀ ਚਿੰਤਾ ਨਾ ਕਰ ਜੇ ਕਿ ਮੈਂ ਸੋਹਣੀ ਨਹੀਂ, ਖੁਦ ਨੂੰ ਪੁਸ਼ ਕਰਨ ਬਾਰੇ ਨਾ ਸੋਚ ਬੈਠੇ, ਡਿਪਰੈਸ਼ਨ 'ਚ ਨਾ ਚਲੀ ਜਾਵੇ। ਬਸ ਉਹਨੂੰ ਮੈਂ ਇਹ ਸਟ੍ਰੈਸ 'ਚੋਂ ਬਾਹਰ ਕੱਢਣ ਕਰਕੇ ਉਹਨੂੰ ਇਹ ਮੈਸੇਜ ਲਿਖਤਾ ਜਿਹਨੂੰ ਜਿਹਦਾ ਤੂੰ ਤੇ ਉਹ ਗਲਤ ਅੰਦਾਜ਼ਾ ਲਗਾ ਗਿਆ। ਮੈਨੂੰ ਤਾਂ ਤੇਰੇ ਨਾਲ ਬਹੁਤ ਪਿਆਰ ਆ ਯਾਰ, ਆਈ ਲਵ you.
ਅੱਛਾ, ਮੈਨੂੰ ਤਾਂ ਲੱਗਿਆ ਸੀ। ਚਲੋ ਛੱਡੋ, ਆਈ ਲਵ you to.
ਅੱਛਾ ਬੇਬੀ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਰਾਤ ਨੂੰ ਮਿਲਣ ਆ ਜਾਂ।
ਹਟ ਲੁੱਚੇ ਜੇ। ਉਹ ਚਲੋ, ਮੰਮੀ ਆ ਗਏ, ਮੈਂ ਨਾ ਤੁਹਾਨੂੰ ਬਾਅਦ ਚੋਂ ਕਾਲ ਕਰਦੀ ਹਾਂ। Okay, bye.
ਹਾਂ, ਬਚਾ ਲਿਆ ਰੱਬਾ ਇਸ ਵਾਰ ਤੋਂ, ਅਗਲੀ ਵਾਰ ਤੋਂ ਨਹੀਂ ਕਰਦਾ ਇਹੋ ਜਿਹਾ ਕੁਛ। ਓਏ ਹੋਏ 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 ਹੋਏ, ਕੁੜੀਆਂ ਤਾਂ ਸੋਹਣੀਆਂ ਲੱਗਦੀਆਂ ਪਿੱਛੇ।
ਅੱਛਾ।
ਹਾਂਜੀ।
ਜੀ, ਅਸੀਂ ਨਾ ਕੈਬ ਬੁੱਕ ਕਰਵਾਈ ਸੀ, ਪਰ ਕੈਬ ਵਾਲਾ ਤਾਂ ਆਇਆ ਨਹੀਂ। ਤੁਸੀਂ ਸਾਨੂੰ ਟੀ ਡੀ ਆਈ ਤੱਕ ਛੱਡ ਸਕਦੇ ਹੋ?
ਹਾਂਜੀ ਹਾਂਜੀ, ਆ ਜਾਓ, ਬੈਠੋ।
ਚਲੋ।
ਮੈਡਮ, ਤੁਸੀਂ ਅੱਗੇ ਆ ਜਾਓ ਜੀ, ਨਹੀਂ ਤਾਂ ਲੋਕ ਕਹਿਣਗੇ ਮੈਂ ਕੈਬ ਵਾਲਾ। ਨਾਲੇ ਨਾਲ ਬਹਿ ਕੇ ਨਾ ਫੀਲਿੰਗ ਆਪਣੀ ਜੀ ਹੁੰਦੀ ਆ।
ਲੈ ਵੀ, ਕੁੜੀਆਂ ਤਾਂ ਦੋਨੋਂ ਸੋਹਣੀਆਂ ਨੇ, ਬਸ ਮੈਂ ਸੈੱਟ ਕਿਹੜੀ ਕਰਨੀ ਆ ਉਹ ਦੇਖ ਲੈ ਇੱਕ ਵਾਰੀ। ਪਿੱਛੇ ਵਾਲੀ ਵੀ ਸੋਹਣੀ ਆ ਕੁੜੀ, ਤੇ ਸੋਹਣੀ ਮੈਨੂੰ ਆ ਘੜੋਲੋ ਜੀ ਵੀ ਲੱਗਦੀ ਆ ਨਾਲ ਬੈਠੀ। ਹੂੰ, ਕਿੱਦਾਂ ਗੱਲ ਸ਼ੁਰੂ ਕਰਾਂ, ਕਿੱਦਾਂ ਚੱਕਾਂ ਗੱਲ? ਆਪਣਾ ਪੁਰਾਣਾ ਡਾਇਲੋਗ ਸ਼ੁਰੂ ਕਰਦਾ।
ਵੈਸੇ ਤੁਸੀਂ ਪੰਜਾਬ ਤੋਂ ਹੋ ਨਾ, ਤੇ ਤੁਹਾਡਾ ਨਾਮ ਹੋਣਾ ਸ਼ਿੰਦੋ।
ਮੇਰਾ ਨਾਮ? ਮੇਰਾ ਨਾਮ ਪਿੰਕੀ।
ਪਿੰਕੀ ਮੋਗੇ ਵਾਲੀ? ਵੈਸੇ ਇਹ ਲਾਈਨ ਪੁਰਾਣੀ ਆ, ਪਰ ਮੇਰੀ ਇਹ ਫੇਵਰੇਟ ਲਾਈਨ ਆ। ਤੇ ਵੈਸੇ ਇਹਨਾਂ ਦਾ ਨਾਮ?
ਮੇਰਾ ਨਾਮ? ਮੇਰਾ ਨਾਮ ਮੋਨਿਕਾ ਹੈ।
ਮੋਨਿਕਾ, ਸੋਹਣਾ ਨਾਮ ਆ ਵੈਸੇ।
ਜੀ।
ਪਰ ਤੁਸੀਂ ਇੰਨੀ ਰਾਤ ਨੂੰ ਜਾ ਕਿੱਥੇ ਰਹੇ ਹੋ?
ਮੇਰਾ ਨਾ ਇੱਕ ਫਰੈਂਡ ਲੈਣ ਆ ਰਿਹਾ ਸੀ, ਉਹ ਆਇਆ ਨਹੀਂ, ਫਿਰ ਅਸੀਂ ਸੋਚਿਆ ਅਸੀਂ ਉਹਨਾਂ ਨੂੰ ਮਿਲਣ ਚੱਲ ਜਾਈਏ।
ਫਿਰ ਵੀ ਇੰਨੀ ਰਾਤ ਨੂੰ? ਜ਼ਮਾਨਾ ਭਾਵੇਂ ਲੱਖ ਬਦਲ ਗਿਆ ਹੋਵੇ, ਪਰ ਕੁੜੀਆਂ ਨੂੰ ਫਿਰ ਵੀ ਘਰੇ ਰਹਿਣਾ ਚਾਹੀਦਾ ਨਾ, ਨਹੀਂ ਤਾਂ ਲੋਕ ਐਵੇਂ ਗਲਤ ਨਜ਼ਰ ਨਾਲ ਵੇਖਦੇ ਆ।
ਅੱਛਾ ਜੀ, ਤੇ ਤੁਸੀਂ ਵੀ ਸਾਨੂੰ ਗਲਤ ਨਜ਼ਰ ਨਾਲ ਵੇਖਿਆ ਸੀ ਕਿ?
ਉਹ ਨਹੀਂ ਨਹੀਂ, ਮੈਂ ਨਹੀਂ, ਮਤਲਬ ਹੋਰ ਲੋਕ।
ਮੇਰੀ ਤਾਂ ਨਜ਼ਰ ਹੀ ਗਲਤ ਆ, ਉੱਤੋਂ ਤੁਸੀਂ ਦੋਨੇ ਸੋਹਣੀਆਂ ਬਹੁਤ ਹੋ।
ਇੱਕ ਗੱਲ ਸੋਚਣ ਵਾਲੀ ਆ, ਤੁਸੀਂ ਸੱਚੀ ਸੱਚੀ ਦੱਸਿਓ, ਤੁਹਾਨੂੰ ਅਸੀਂ ਸੋਹਣੀਆਂ ਨਹੀਂ ਲੱਗੀਆਂ?
ਹੂੰ, ਪਿੱਛੇ ਵਾਲੀ ਜ਼ਿਆਦਾ ਸੋਹਣੀ ਆ, ਪਰ ਨਹੀਂ ਯਾਰ, ਸੋਹਣੀਆਂ ਦੋਨੋਂ ਬਹੁਤ ਨੇ।
ਉਹ ਨਹੀਂ ਨਹੀਂ, ਤੁਸੀਂ ਤਾਂ ਜੀ ਲਾ ਲਾਜਵਾਬ ਖੂਬਸੂਰਤ ਹੋ, ਤੇ ਤੁਸੀਂ ਤਾਂ ਹਰ ਇੱਕ ਨੂੰ ਪਸੰਦ ਆਓਗੇ।
ਨਹੀਂ, ਸਾਫ਼-ਸਾਫ਼ ਦੱਸ, ਤੈਨੂੰ ਅਸੀਂ ਪਸੰਦ ਨਹੀਂ ਆਈਆਂ?
ਤੁਸੀਂ ਤਾਂ ਦੋਨੇ ਸੋਹਣੇ ਹੋ ਜੀ।
ਅੱਛਾ ਅੱਛਾ, ਇਹ ਦੱਸ, ਪਸੰਦ ਮੈਂ ਆਈ ਜਾਂ ਮੋਨਿਕਾ?
ਵੈਸੇ ਤੁਸੀਂ ਦੋਨੇ ਸੋਹਣੇ ਹੋ ਜੀ, ਮੈਂ ਤੁਹਾਨੂੰ ਕਿਵੇਂ ਦੱਸ ਸਕਦਾ, ਬਟ ਮੈਨੂੰ ਤੁਸੀਂ ਦੋਨੇ ਪਸੰਦ ਹੋ।
ਬਸ ਤੁਸੀਂ ਦੱਸੋ ਕੌਣ ਮੇਰੇ ਨਾਲ ਸੈੱਟ ਹੋਣ ਨੂੰ ਫਿਰਦੀ ਆ?
ਕੀ ਗੱਲ, ਤੇਰਾ ਦਿਲ ਨਹੀਂ ਕਰਦਾ? ਸਹੀ ਸਹੀ ਦੱਸੀ।
ਦਿਲ ਤਾਂ ਬਥੇਰਾ ਕਰਦਾ। ਹੂੰ, ਇੱਕ ਮਿੰਟ, ਇਹਨੇ ਕਿਹਾ ਦਿਲ ਨਹੀਂ ਕਰਦਾ, ਮਤਲਬ ਇਹ ਕਹਿਣਾ ਕੀ ਚਾਹੁੰਦੀ ਆ? ਕਿਤੇ ਮੈਨੂੰ ਸੈੱਟ ਕਰਨ ਤਾਂ ਨਹੀਂ ਫਿਰਦੀ? ਮੈਨੂੰ ਲੱਗਦਾ ਇਹ ਮੇਰੇ ਨਾਲ ਸੈੱਟ ਹੋਣ ਨੂੰ ਫਿਰਦੀ ਆ। ਮੈਂ ਜ਼ਿਆਦਾ ਧਿਆਨ ਇਹਦੇ ਤੇ ਦਵਾਂ, ਨਾ ਕਿ ਨਾਲ ਵਾਲੀ ਤੇ। ਪਰ ਸੋਹਣੀ ਤਾਂ ਨਾਲ ਵਾਲੀ ਵੀ ਬਹੁਤ ਆ।
ਅੱਛਾ, ਇਹ ਦੱਸ, ਪਸੰਦ ਮੈਂ ਆਈ ਜਾਂ ਮੋਨਿਕਾ?
ਜੀ ਤੁਸੀਂ ਮੈਨੂੰ ਦੋਨੇ ਸੋਹਣੇ ਲੱਗੇ ਤੇ ਮੋਨਿਕਾ ਜੀ ਵੀ ਤੇ ਤੁਸੀਂ ਵੀ ਬਹੁਤ ਸੋਹਣੇ ਹੋ, ਬਸ ਉੱਨੀ ਇੱਕੀ ਦਾ ਫਰਕ ਆ।
ਜਿਹੜੀ ਹਾਂ ਕਰ ਦੂ, ਮੇਰੇ ਲਈ ਤਾਂ ਬਸ ਉਹੀ ਸੋਹਣੀ ਆ।
ਤੂੰ ਸਿੱਧਾ ਸਿੱਧਾ ਦੱਸ, ਸਾਡੇ ਦੋਨਾਂ 'ਚ ਕੌਣ ਜ਼ਿਆਦਾ ਸੋਹਣੀ ਆ?
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇਹਨੇ ਗੁੱਸਾ ਕੀਤਾ, ਇਹ ਮੈਨੂੰ ਦਿਲ ਦੇ ਬੈਠੀ ਆ।
ਮੈਨੂੰ ਤੁਸੀਂ ਵੱਧ ਸੋਹਣੇ ਲੱਗੇ।
ਚਲੋ ਜੀ, ਆਪਾਂ ਰੁਕ ਕਿਉਂ ਗਏ? ਆਪਾਂ ਨਾ ਥੋੜਾ ਅੱਗੇ ਜਾ ਕੇ ਰੁਕਾਂਗੇ, ਉੱਥੇ ਨਾ ਮੇਰਾ ਫਰੈਂਡ ਆ ਜਾਊਗਾ। ਹੈਲੋ ਜੀ, ਕਿਵੇਂ ਹੋ ਸਾਰੇ ਜਾਣੇ? ਅੱਜ ਮੈਂ ਬਹੁਤ ਪਿਆਰੇ ਇਨਸਾਨ ਦੇ ਨਾਲ ਆ, ਜਿਨ੍ਹਾਂ ਨੂੰ ਮੈਂ ਬਹੁਤ ਪਸੰਦ ਆਈ ਹਾਂ, ਜਿਨ੍ਹਾਂ ਦਾ ਕਹਿਣਾ ਏ ਕਿ ਮੈਨੂੰ ਪਾ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਚਾਰ ਚੰਨ ਲੱਗ ਗਏ ਨੇ। ਹਾਂਜੀ ਜਾਨੀ ਸੋਹਣਿਓ, ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਸਾਰਾ ਕੁ- ਕੁਛ ਤਾਂ ਖੁਦ ਬੋਲਤਾ ਤੇ ਮੈਂ ਕੀ ਬੋਲਾਂ ਹੁਣ।
ਜਿਨ੍ਹਾਂ ਦਾ ਕਹਿਣਾ ਏ ਕਿ ਮੈਨੂੰ ਪਾ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਚਾਰ ਚੰਨ ਲੱਗ ਗਏ ਨੇ। ਹਾਂਜੀ ਜਾਨੀ ਸੋਹਣਿਓ, ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਸਾਰਾ ਕੁ- ਕੁਛ ਤਾਂ ਖੁਦ ਬੋਲਤਾ ਤੇ ਮੈਂ ਕੀ ਬੋਲਾਂ ਹੁਣ।
ਤੈਨੂੰ ਕਿੰਨੀ ਵਾਰ ਮਨਾ ਕੀਤਾ ਸਾਡੇ ਕੰਮ 'ਚ ਲੱਤ ਨਾ ਅੜਾਇਆ ਕਰ। ਤੂੰ ਉੱਥੇ ਲੈਣ ਕੀ ਗਈ ਸੀ?
ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ, ਜੇ ਸਾਡੇ ਨਾਲ ਕੰਮ ਕਰਨਾ ਤਾਂ ਤੈਨੂੰ ਸਾਡੇ ਹਿਸਾਬ ਨਾਲ ਹੀ ਚੱਲਣਾ ਪੈਣਾ, ਨਹੀਂ ਤੂੰ ਆਪਣਾ ਹਿਸਾਬ ਲਾ ਲਈ।
ਨਾ ਹੁਣ ਤੂੰ ਦੱਸੇਂਗਾ ਮੈਨੂੰ?
ਅਸੀਂ ਦੱਸਾਂਗੇ ਤੈਨੂੰ।
ਅੱਛਾ, ਮੈਨੂੰ ਹੁਣ ਤੁਹਾਡੇ ਜਿਹੇ ਬੰਦਿਆਂ ਤੋਂ ਪੁੱਛਣਾ ਪਊਗਾ।
ਓਏ ਓਏ, ਆ ਕੀ ਵੇਖ ਰਿਹਾ ਮੈਂ? ਮਤਲਬ ਇਹਨੇ ਸੱਚੀ ਚਾਕੂ ਮਾਰਤਾ ਬੰਦੇ ਨੂੰ, ਇਹਨੇ ਬੰਦਾ ਮਾਰਤਾ ਯਾਰ। ਆ ਹੋ ਕੀ ਰਿਹਾ? ਮਤਲਬ ਇਹਨੇ ਸੱਚੀ ਚ ਬੰਦਾ ਮਾਰ ਦਿੱਤਾ ਯਾਰ।
ਯਾਰ ਮੈਂ ਤਾਂ ਇਹਨਾਂ ਨੂੰ ਕੁਝ ਹੋਰ ਸਮਝੀ ਜਾਂਦਾ ਸੀ, ਇਹ ਤਾਂ ਕੁਝ ਹੋਰ ਨਿਕਲੀਆਂ।
ਪਿੰਕੀ, ਮੈਂ ਤਾਂ ਕੀ ਕਰਨਾ?
ਇਹਦਾ ਕੀ ਕਰਨਾ ਮਤਲਬ?
ਕੀ ਕਰਨਾ? ਮੈਂ ਕੀ ਕੀਤਾ? ਤੁਸੀਂ ਉਹਨੂੰ ਮਾਰਤਾ?
ਘਬਰਾ ਨਾ, ਤੈਨੂੰ ਨਹੀਂ ਕੁਛ ਕਹਿੰਦੇ। ਸਾਡਾ ਜਿੰਨਾ ਕੁ ਕੰਮ ਸੀ, ਅਸੀਂ ਆਪਣਾ ਕੰਮ ਕਰਤਾ।
ਨਿਕਲੋ ਮੇਰੀ ਗੱਡੀ ਚੋਂ ਬਾਹਰ, ਗੱਡੀ ਚੋਂ ਬਾਹਰ ਨਿਕਲੋ ਮੇਰੇ।
ਨਹੀਂ ਨਿਕਲਦੀਆਂ, ਕੀ ਕਰ ਲੇਗਾ?
ਮੈਂ ਮੈਂ ਨਾ ਪੁਲਿਸ ਸਟੇਸ਼ਨ ਜਾ ਕੇ ਗੱਡੀ ਰੋਕਦਾ, ਫੇਰ ਦੇਖਦਾ ਤੁਸੀਂ ਕਿਵੇਂ ਨਹੀਂ ਉਤਰਦੀਆਂ।
ਕਿਉਂ, ਹੁਣ ਕੀ ਹੋਇਆ? ਸਭ ਠੀਕ ਤੇ ਹੈ? ਤੂੰ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਉਵੇਂ ਗੱਲ ਕਰ ਸਾਡੇ ਨਾਲ। ਹਾਂ ਸੱਚ, ਜਦੋਂ ਆਪਾਂ ਵੀਡੀਓ ਬਣਾਈ ਸੀ ਤਾਂ ਵੀਡੀਓ ਵਿੱਚ ਤੁਸੀਂ ਵੀ ਸੀ। ਉਹ ਸੌਰੀ, ਆਪਾਂ ਤਾਂ ਇੱਕ ਦੂਜੇ ਦੇ ਹੱਥ ਵੀ ਫੜੇ ਸੀਗੇ। ਹਾਂ ਫਿਰ ਲੈ ਚੱਲ ਪੁਲਿਸ ਸਟੇਸ਼ਨ, ਅਸੀਂ ਕਵਾਂਗੇ ਤੂੰ ਵੀ ਨਾਲ ਸੀ। ਛੱਡ, ਸਾਡਾ ਜਿੰਨਾ ਕੁ ਕੰਮ ਸੀ ਅਸੀਂ ਕਰ ਲਿਆ, ਹੁਣ ਤੂੰ ਅੱਗੇ ਜਾ ਕੇ ਗੱਡੀ ਰੋਕਦੀ।
ਓਏ ਰੱਬਾ, ਕਿੱਥੇ ਫਸ ਗਿਆ ਯਾਰ ਮੈਂ ਸੋਹਣੀਆਂ ਦੇ ਚੱਕਰ 'ਚ। ਬਸ ਯਾਰ ਪ੍ਰੀਤ, ਇੱਕ ਵਾਰ ਇਹਨਾਂ ਤੋਂ ਦੂਰ ਨਿਕਲ ਜਾ।